ਗੁਰੂ ਪਿਆਰੀ, ਗੁਰੂ ਸਵਾਰੀ, ਸਾਜੀ ਨਿਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਨੰਦਪੁਰ ਸਾਹਿਬ ਦੇ ਵਿੱਚ ਬਿਰਾਜਮਾਨ ਨੇ। ਸਤਿਗੁਰੂ ਮਹਾਰਾਜ ਹਰ ਰੋਜ਼ ਸੈਰ ਕਰਨ ਲਈ, ਸ਼ਿਕਾਰ ਖੇਡਣ ਲਈ ਜਾਇਆ ਕਰਦੇ ਸਨ ਅਨੰਦਪੁਰ ਸਾਹਿਬ ਦੇ ਜੰਗਲਾਂ ਦੇ ਵਿੱਚ। ਗਰਮੀ ਦੀ ਰੁੱਤ ਹੈ ਤੇ ਸਤਿਗੁਰੂ ਮਹਾਰਾਜ ਅੱਜ ਸ਼ਿਕਾਰ ਖੇਡਣ ਗਏ ਹੋਏ ਨੇ ਜੰਗਲ ਦੇ ਵਿੱਚ। ਕੀ ਹੋਇਆ ਕਿ ਸਤਿਗੁਰੂ ਮਹਾਰਾਜ ਸ਼ਿਕਾਰ ਖੇਡਦਿਆਂ ਦੂਰ ਜੰਗਲ ਦੇ ਵਿੱਚ ਨਿਕਲ ਜਾਂਦੇ ਨੇ। ਵਾਪਸ ਪਰਤਦਿਆਂ ਸਤਿਗੁਰੂ ਮਹਾਰਾਜ ਨੂੰ ਦੁਪਹਿਰ ਦਾ ਸਮਾਂ ਹੋ ਜਾਂਦਾ ਹੈ। ਦੁਪਹਿਰ ਦਾ ਸਮਾਂ ਹੈ, ਗਰਮੀ ਦੀ ਰੁੱਤ ਹੈ ਤੇ ਸਤਿਗੁਰੂ ਮਹਾਰਾਜ ਜੰਗਲ ਦੇ ਵਿੱਚ ਹੌਲੀ ਹੌਲੀ ਘੋੜਾ ਤੋਰ ਕੇ ਆਈ ਜਾ ਰਹੇ ਨੇ। ਦਰਖਤਾਂ ਦੀ ਛਾਵੇਂ ਉਸ ਪਰਮੇਸ਼ਰ ਦੇ ਗੁਣ ਗਾਉਂਦੇ ਹੌਲੀ ਹੌਲੀ ਘੋੜਾ ਤੋਰ ਰਹੇ ਨੇ, ਆਈ ਜਾ ਰਹੇ ਨੇ ਸਤਿਗੁਰੂ ਮਹਾਰਾਜ। ਤੇ ਕੀ ਦੇਖਦੇ ਨੇ ਸਾਹਮਣੇ ਇੱਕ ਬੜਾ ਸੁੰਦਰ ਨੌਜਵਾਨ ਦਰਖਤਾਂ ਦੀ ਛਾਵੇਂ ਸੁੱਤਾ ਪਿਆ ਹੈ। ਸੁੱਤਾ ਪਿਆ ਹੈ ਦਰਖਤਾਂ ਦੀ ਛਾਵੇਂ। ਤੇ ਸਤਿਗੁਰੂ ਮਹਾਰਾਜ ਨੇ ਕੁਝ ਪਲ ਖਲੋ ਕੇ ਤੱਕਿਆ ਕਿ ਬੜਾ ਸੁੰਦਰ ਨੌਜਵਾਨ ਹੈ, ਕੋਈ ਰਾਹੀ ਪਾਂਧੀ ਹੋਵੇਗਾ, ਇੱਥੇ ਆਰਾਮ ਕਰਨ ਲਈ ਦਰਖਤਾਂ ਦੀ ਛਾਵੇਂ ਸੁੱਤਾ ਪਿਆ ਹੈ। ਦੋ ਪਲ ਰੁਕ ਕੇ ਸਤਿਗੁਰੂ ਮਹਾਰਾਜ ਮਹਿਲਾਂ ਵੱਲ ਨੂੰ ਚਾਲੇ ਪਾ ਦਿੰਦੇ ਨੇ। ਇਸੇ ਤਰ੍ਹਾਂ ਸਤਿਗੁਰੂ ਮਹਾਰਾਜ 2-3 ਦਿਨ ਜਦ ਉਸੇ ਜਗ੍ਹਾ ਤੋਂ ਗੁਜ਼ਰਦੇ ਨੇ ਤੇ ਕੀ ਵੇਖਦੇ ਨੇ, ਉਹ ਨੌਜਵਾਨ ਉੱਥੇ ਦਰਖਤਾਂ ਥੱਲੇ ਹੀ ਬੈਠਾ ਹੁੰਦਾ ਹੈ ਜਾਂ ਕਦੇ ਲੇਟਿਆ ਹੋਇਆ ਹੁੰਦਾ ਹੈ ਜਾਂ ਚਹਿਲ ਕਦਮੀ ਕਰ ਰਿਹਾ ਹੁੰਦਾ ਹੈ। ਸਤਿਗੁਰੂ ਮਹਾਰਾਜ ਨੇ ਕੁਝ ਪਲ ਸੋਚਿਆ ਤੇ ਉਸ ਨੌਜਵਾਨ ਨੂੰ ਪੁੱਛਣ ਦਾ ਨਿਸ਼ਚਾ ਕੀਤਾ ਕਿ ਇਸ ਨੂੰ ਪੁੱਛੀਏ, ਭਾਈ ਕੀ ਗੱਲ ਹੈ, ਤੂੰ ਹਰ ਰੋਜ਼ ਇਸ ਜਗ੍ਹਾ ਤੇ ਕੀ ਕਰਦਾ ਹੁੰਦਾ? ਫਿਰ ਕੁਝ ਪਲ ਰੁਕ ਕੇ ਸੋਚਦੇ ਨੇ ਸਤਿਗੁਰੂ ਮਹਾਰਾਜ ਕਿ ਇਸ ਨੂੰ ਪੁੱਛ ਨਾ ਕਰੀਏ। ਫਿਰ ਅੰਤਰ ਧਿਆਨ ਹੋ ਕੇ ਸਤਿਗੁਰੂ ਮਹਾਰਾਜ ਨੇ ਤੱਕਿਆ ਕਿ ਇਹ ਨੌਜਵਾਨ ਕਿਸੇ ਚੰਗੇ ਖਾਨਦਾਨ ਦਾ ਬੱਚਾ ਹੈ, ਚੰਗੇ ਖਾਨਦਾਨ ਦਾ ਪੁੱਤਰ ਹੈ ਤੇ ਇਸ ਨੂੰ ਕੀ ਹੋਇਆ ਹੈ, ਕੰਮ ਕਰਨ ਦੀ ਆਦਤ ਨਹੀਂ। ਘਰ ਰਹਿੰਦਾ ਹੈ ਤੇ ਕੰਮ ਕਰਨੇ ਪੈਂਦੇ ਨੇ, ਮਿਹਨਤ ਕਰਨੀ ਪੈਂਦੀ ਹੈ। ਕੰਮਾਂ ਕਾਰਾਂ ਤੋਂ ਟਲ ਕੇ ਇਹ ਨੌਜਵਾਨ ਜੰਗਲ ਦੇ ਵਿੱਚ ਆ ਕੇ ਦਰਖਤਾਂ ਦੇ ਥੱਲੇ ਬੈਠ ਜਾਂਦਾ ਹੈ। ਸਤਿਗੁਰੂ ਮਹਾਰਾਜ ਨੇ ਨਿਸ਼ਚਾ ਕੀਤਾ ਕਿ ਇਸ ਨੌਜਵਾਨ ਦਾ ਸੁਧਾਰ ਕਰਨਾ ਚਾਹੀਦਾ ਹੈ, ਸੋਧਾ ਲਾਉਣਾ ਚਾਹੀਦਾ ਹੈ। ਇਹ ਚੰਗੀ ਗੱਲ ਨਹੀਂ, ਕੰਮਕਾਰ ਤੋਂ ਟਲਣਾ, ਮਿਹਨਤ ਤੋਂ ਟਲਣਾ ਚੰਗੀ ਗੱਲ ਨਹੀਂ, ਇਸ ਦਾ ਸੋਧਾ ਲਾਉਣਾ ਜ਼ਰੂਰੀ ਹੈ। ਇਹ ਬਿਮਾਰੀ ਘੁਣ ਦੇ ਵਾਂਗ ਲੱਗ ਜਾਂਦੀ ਹੈ, ਜਦ ਫੈਲ ਗਈ ਤਾਂ ਬੜਾ ਪਰੇਸ਼ਾਨੀ ਹੋਵੇਗੀ। ਹੋਰ ਨੌਜਵਾਨ ਇਸ ਦੀ ਵੇਖਾ ਵੇਖੀ ਵਿਹਲੇ ਰਹਿਣ ਗਿੱਝ ਜਾਣਗੇ। ਸਤਿਗੁਰੂ ਮਹਾਰਾਜ ਨੇ ਨਿਸ਼ਚਾ ਕੀਤਾ ਤੇ ਉੱਥੋਂ ਵਾਪਸ ਮਹਿਲਾਂ ਵੱਲ ਚਲੇ ਗਏ ਤੇ ਦੂਸਰੇ ਦਿਨ ਸਤਿਗੁਰੂ ਮਹਾਰਾਜ ਉਸ ਜਗ੍ਹਾ ਤੇ ਪਹੁੰਚ ਜਾਂਦੇ ਨੇ। ਕੁਝ ਦੂਰੀ ਤੇ ਘੋੜਾ ਰੋਕ ਲੈਂਦੇ ਨੇ ਤੇ ਉੱਚੀ ਉੱਚੀ ਸਤਿਗੁਰੂ ਮਹਾਰਾਜ ਆਵਾਜ਼ਾਂ ਮਾਰਨਾ ਕਰਦੇ ਨੇ, ਕੋਈ ਹੈ, ਕੋਈ ਹੈ ਭਾਈ ਜੋ ਸਾਨੂੰ ਜਲ ਛਕਾ ਸਕੇ। ਇਸ ਤਰ੍ਹਾਂ ਆਵਾਜ਼ ਮਾਰੀ ਜਾਂਦੇ ਨੇ ਸਤਿਗੁਰੂ ਮਹਾਰਾਜ, ਕੋਈ ਹੈ ਭਾਈ ਜੋ ਸਾਨੂੰ ਜਲ ਛਕਾ ਸਕਦਾ ਹੋਵੇ, ਸਾਨੂੰ ਬੜੀ ਪਿਆਸ ਲੱਗੀ ਹੈ, ਬੜੀ ਪਿਆਸ ਲੱਗੀ ਹੈ। ਇਸ ਤਰ੍ਹਾਂ ਦੋ ਤਿੰਨ ਵਾਰ ਸਤਿਗੁਰੂ ਮਹਾਰਾਜ ਨੇ ਆਵਾਜ਼ਾਂ ਮਾਰਿਆ। ਇਸ ਨੌਜਵਾਨ ਦੇ ਕੰਨੀਂ ਆਵਾਜ਼ ਪੈਂਦੀ ਹੈ ਤਾਂ ਕੀ ਵੇਖਦਾ ਹੈ ਕਿ ਸਾਹਮਣੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਖਲੋਤੇ ਨੇ ਤੇ ਜਲ ਛਕਾਉਣ ਲਈ ਆਵਾਜ਼ਾਂ ਮਾਰੀ ਜਾ ਰਹੇ ਨੇ। ਦੌੜ ਕੇ ਜਾਂਦਾ ਹੈ ਸਤਿਗੁਰੂ ਮਹਾਰਾਜ ਦੇ ਚਰਨਾਂ ਤੇ ਪ੍ਰਣਾਮ ਕਰਦਾ ਹੈ, ਸਤਿਗੁਰੂ ਮਹਾਰਾਜ ਆਪ ਜੀ ਕਿਰਪਾ ਕਰਕੇ ਕੁਝ ਪਲ ਰੁਕ ਜਾਵੋ, ਮੈਂ ਹੁਣੇ ਹੀ ਜਲ ਲੈ ਕੇ ਹਾਜ਼ਰ ਹੁੰਦਾ ਹਾਂ, ਹੁਣੇ ਹੀ ਜਲ ਲੈ ਕੇ ਆਉਂਦਾ ਹਾਂ। ਸਤਿਗੁਰੂ ਮਹਾਰਾਜ ਆਪ ਜੀ ਕਿਰਪਾ ਕਰਕੇ ਕੁਝ ਪਲ ਰੁਕ ਜਾਵੋ। ਇਸ ਤਰ੍ਹਾਂ ਆਖ ਕੇ ਛੰਨਾ ਚੱਕ ਕੇ ਪਾਣੀ ਲੈਣ ਚਲਿਆ ਜਾਂਦਾ ਹੈ ਨਦੀ ਵੱਲ ਨੂੰ। ਇਸ ਸਮੇਂ ਤੇ ਕਿਸੇ ਕਵੀ ਨੇ ਬੜਾ ਸੁੰਦਰ ਲਿਖਿਆ ਹੈ, ਆਪ ਜੀ ਦੇ ਨਾਲ ਸਾਂਝ ਪਾਵਾਂ। ਕੀ ਆਖ ਰਿਹਾ ਹੈ ਕਵੀ?
ਕਵੀ।
ਦਸਵੇਂ ਗੁਰਾਂ ਨੂੰ ਲੱਗੀ ਪਿਆਸ, ਸੇਵਾਦਾਰ ਨਹੀਂ ਸੀ ਪਾਸ। ਸਤਿਗੁਰ ਉੱਚੀ ਆਵਾਜ਼ ਲਗਾਈ, ਜਲ ਛਕਾਉਣਾ ਸਾਨੂੰ ਭਾਈ। ਗੱਭਰੂ ਸੀ ਇੱਕ ਬੈਠਾ ਨੇੜੇ, ਹੋਰ ਨ ਕੋਈ ਨੇੜੇ ਤੇੜੇ। ਸਤਿਗੁਰ ਦੀ ਉਹ ਸੁਣ ਕੇ ਗੱਲ, ਟੁਰਿਆ ਉੱਠ ਕੇ ਪਾਣੀ ਵੱਲ। ਪਾਣੀ ਦਾ ਛੰਨਾ ਭਰ ਲਿਆਇਆ, ਸਤਿਗੁਰ ਨੂੰ ਉਸ ਆਣ ਫੜਾਇਆ। ਸਤਿਗੁਰ ਨੇ ਹੱਥ ਉਹਦਾ ਫੜਿਆ, ਹੱਥ ਨੂੰ ਛੂਹ ਕੇ ਸਭ ਕੁਝ ਪੜ੍ਹਿਆ। ਹੱਥ ਸੀ ਕੂਲੇ ਵਾਂਗ ਮਲਾਈ, ਮਖਮਲ ਵਾਂਗੂ ਦੇਣ ਦਿਖਾਈ। ਸਤਿਗੁਰ ਬੋਲੇ ਹੋ ਗੰਭੀਰ, ਜਵਾਨਾ ਬਹੁਤਾ ਵਿਹਲਾ ਰਹਿਨਾ, ਆਪਣਾ ਕੰਮ ਕਿਸੇ ਨੂੰ ਕਹਿਨਾ। ਸੁਣ ਕੇ ਗੱਲ ਗੁਰੂ ਦੀ ਜਵਾਨ, ਭਰ ਕੇ ਚਿੱਤ ਵਿੱਚ ਗੁਮਾਨ, ਕਹਿੰਦਾ ਮੈਂ ਕੋਈ ਕੰਮ ਨ ਕਰਦਾ, ਬਿਨਾਂ ਕੰਮ ਤੋਂ ਮੇਰਾ ਸਰਦਾ। ਪੈਸਾ ਮੇਰੇ ਕੋਲ ਬਥੇਰਾ, ਨੌਕਰ ਸਭ ਕੰਮ ਕਰਦੇ ਮੇਰਾ। ਗੁਰੂ ਉਸ ਦੀ ਸੁਣੀ ਕਹਾਣੀ, ਕਹਿੰਦੇ ਚੁੱਕ ਕੇ ਲੈ ਜਾ ਪਾਣੀ। ਜਿਹੜੇ ਹੱਥ ਨਾ ਕਰਦੇ ਕਾਰ, ਦੁਨੀਆ ਉੱਤੇ ਹੁੰਦੇ ਭਾਰ। ਜਿਹੜੇ ਹੱਥ ਨਾ ਕਰਦੇ ਕਾਰ, ਦੁਨੀਆ ਉੱਤੇ ਹੁੰਦੇ ਭਾਰ। ਸਤਿਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਸ ਨੌਜਵਾਨ ਦਾ ਲਿਆਂਦਾ ਹੋਇਆ ਪਾਣੀ ਮੋੜ ਕੇ ਉਸ ਦੇ ਹੱਥ ਫੜਾ ਦਿੱਤਾ। ਲੈ ਜਾ ਭਾਈ, ਇਹ ਪਾਣੀ ਅਸੀਂ ਨਹੀਂ ਛਕ ਸਕਦੇ, ਇਹ ਜਲ ਅਸੀਂ ਨਹੀਂ ਛਕ ਸਕਦੇ, ਨਹੀਂ ਜਲ ਛਕ ਸਕਦੇ ਇਹ। ਉਹ ਨੌਜਵਾਨ ਪਾਣੀ ਵਾਲਾ ਛੰਨਾ ਸਤਿਗੁਰਾਂ ਤੋਂ ਵਾਪਸ ਫੜ ਲਿਆ ਤੇ ਪਾਣੀ ਵਾਲੇ ਛੰਨੇ ਵੱਲ ਵੇਖੀ ਜਾ ਰਿਹਾ ਹੈ। ਸਤਿਗੁਰੂ ਮਹਾਰਾਜ, ਜੇ ਛੰਨਾ ਮੈਲਾ ਹੈ ਜਾਂ ਪਾਣੀ ਦੇ ਵਿੱਚ ਕੁਝ ਡਿੱਗਿਆ ਹੋਇਆ ਹੈ ਤੇ ਮੈਂ ਹੁਣੇ ਹੀ ਛੰਨਾ ਸਾਫ਼ ਕਰਕੇ ਦੁਬਾਰਾ ਜਲ ਭਰ ਲੈ ਆਉਣਾ।
ਨਹੀਂ ਭਾਈ, ਦੋਸ਼ ਕੋਈ ਜਲ ਦੇ ਵਿੱਚ ਨਹੀਂ, ਜਲ ਵਾਲੇ ਪਾਤਰ ਦੇ ਵਿੱਚ ਕੋਈ ਦੋਸ਼ ਨਹੀਂ, ਦੋਸ਼ ਤੇਰੇ ਹੱਥਾਂ ਦੇ ਵਿੱਚ ਹੈ।
ਨਹੀਂ ਭਾਈ, ਜਲ ਦੇ ਵਿੱਚ ਨਹੀਂ, ਜਲ ਵਾਲੇ ਪਾਤਰ ਦੇ ਵਿੱਚ ਨਹੀਂ, ਦੋਸ਼ ਤੇਰੇ ਹੱਥਾਂ ਦੇ ਵਿੱਚ ਹੈ।
ਸਤਿਗੁਰੂ ਪਾਤਸ਼ਾਹ, ਮੈਂ ਹੁਣੇ ਹੀ ਹੱਥ ਸਾਫ਼ ਕਰਕੇ ਦੁਬਾਰਾ ਜਲ ਭਰ ਕੇ ਲੈ ਆਉਣਾ।
ਪਾਤਸ਼ਾਹ, ਹੁਣੇ ਹੀ ਹੱਥ ਸਾਫ਼ ਕੇ ਲੈ ਆਉਣਾ।
ਨਹੀਂ ਭਾਈ, ਇਹ ਮੈਲ ਜਨਮਾਂ ਜਨਮਾਂਤਰਾਂ ਤੱਕ ਨਹੀਂ ਲਹਿਣੀ ਜੋ ਤੇਰੇ ਹੱਥਾਂ ਦੇ ਵਿੱਚ ਲੱਗੀ ਹੋਈ ਹੈ।
ਨਹੀਂ ਭਾਈ, ਜਨਮਾਂ ਜਨਮਾਂਤਰਾਂ ਤੱਕ ਲੱਗੀ ਹੋਈ ਹੈ।
ਸਤਿਗੁਰੂ ਮਹਾਰਾਜ, ਮੇਰੇ ਹੱਥ ਤਾਂ ਬੜੇ ਸਾਫ਼ ਦਿਖਾਈ ਦੇ ਰਹੇ ਨੇ, ਕੁਝ ਨਹੀਂ ਲੱਗਿਆ ਹੋਇਆ।
ਦੇ ਰਹੇ ਨੇ, ਲੱਗਿਆ ਹੋਇਆ।
ਨਹੀਂ ਭਾਈ, ਇਹ ਹੱਥ ਸਫਲੇ ਨਹੀਂ ਨੇ,
ਨਹੀਂ ਭਾਈ, ਸਫਲੇ ਨਹੀਂ ਨੇ,
ਇਹ ਹੱਥ ਮਿਹਨਤ ਨਹੀਂ ਕਰਦੇ, ਕੰਮਕਾਰ ਨਹੀਂ ਕਰਦੇ, ਵਿਹਲਾ ਰਹਿਣ ਗਿੱਝੇ ਹੋਏ ਨੇ, ਇਹ ਹੱਥ ਭਾਈ ਸਫਲੇ ਨਹੀਂ।
ਨਹੀਂ ਕਰਦੇ, ਕਰਦੇ, ਵਿਹਲਾ ਰਹਿਣ ਸਫਲੇ ਨਹੀਂ।
ਜਿਤਨਾ ਚਿਰ ਇਹ ਹੱਥ ਮਿਹਨਤ ਨਹੀਂ ਕਰਦੇ, ਉਤਨਾ ਚਿਰ ਇਹ ਕਿਸੇ ਨੂੰ ਛਕਾਉਣ ਦੇ ਯੋਗ ਨਹੀਂ।
ਚਿਰ ਯੋਗ ਨਹੀਂ।
ਇਹਨਾਂ ਹੱਥਾਂ ਤੋਂ ਲੈ ਕੇ ਛਕਿਆ ਵਿਸ਼ਟਾ ਦੇ ਸਮਾਨ ਬਣ ਜਾਂਦਾ ਹੈ।
ਬਣ ਜਾਂਦਾ ਹੈ।
ਸਤਿਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਫਰਮਾਨ ਹੈ, ਕਿਰਤ ਕਰੋ, ਵੰਡ ਛਕੋ, ਨਾਮ ਜਪੋ।
ਨਾਮ ਜਪੋ।
ਇਹ ਬਚਨ ਸਤਿਗੁਰੂ ਨਾਨਕ ਦੇਵ ਜੀ ਦੇ ਨੇ ਤੇ ਤੂੰ ਇਹਨਾਂ ਬਚਨਾਂ ਤੋਂ ਮੁਨਕਰ ਹੋਇਆ ਹੋਇਆ ਹੈ।
ਹੋਇਆ ਹੋਇਆ।
ਜਿਸ ਦਿਨ ਤੂੰ ਮਿਹਨਤ ਕਰੇਂਗਾ, ਆਪਣੇ ਹੱਥਾਂ ਦੇ ਨਾਲ ਕਿਰਤ ਕਰਕੇ ਛਕੇਂਗਾ, ਆਪਣੇ ਪਰਿਵਾਰ ਨੂੰ ਛਕਾਏਂਗਾ, ਦੂਸਰਿਆਂ ਦੀ ਮਦਦ ਕਰੇਂਗਾ ਆਪਣੀ ਕਿਰਤ ਦੇ ਵਿੱਚੋਂ, ਉਸ ਵੇਲੇ ਤੇਰੇ ਹੱਥ ਸਫਲੇ ਹੋ ਜਾਣਗੇ ਤੇ ਅਸੀਂ ਤੇਰੇ ਤੋਂ ਮੰਗ ਕੇ ਆਪ ਜਲ ਛਕ ਲਵਾਂਗੇ। ਅੱਜ ਇਹ ਜਲ ਨਹੀਂ ਛਕਦੇ।
ਨਹੀਂ ਛਕਦੇ।
ਸਤਿਗੁਰਾਂ ਨੇ ਇਹ ਆਖ ਕੇ ਪਾਣੀ ਵਾਲਾ ਛੰਨਾ ਉਸ ਨੂੰ ਵਾਪਸ ਫੜਾਇਆ ਤੇ ਘੋੜੇ ਦੇ ਉੱਤੇ ਸਵਾਰੀ ਕਰ ਲੈਂਦੇ ਨੇ,
ਕਰ ਲੈਂਦੇ ਨੇ,
ਵਾਪਸ ਚਾਲੇ ਪਾ ਦਿੰਦੇ ਨੇ। ਤੇ ਇਹ ਨੌਜਵਾਨ ਪਿੱਛੋਂ ਆਵਾਜ਼ ਮਾਰ ਲੈਂਦਾ ਹੈ, ਸਤਿਗੁਰੂ ਮਹਾਰਾਜ, ਆਪ ਜੀ ਕਿਰਪਾ ਕਰਕੇ ਜਲ ਛਕ ਲਵੋ, ਮੈਂ ਅੱਜ ਤੋਂ ਪ੍ਰਣ ਕਰਦਾ ਹਾਂ ਕਿ ਮੈਂ ਅੱਜ ਤੋਂ ਮਿਹਨਤ ਮਜ਼ਦੂਰੀ ਕਰਿਆ ਕਰਾਂਗਾ, ਆਪਣਾ ਕੰਮ ਆਪ ਕਰਾਂਗਾ
ਕਰਦਾ ਹਾਂ ਆਪ ਕਰਾਂਗਾ,
ਤੇ ਦੂਸਰਿਆਂ ਨੂੰ ਵੀ ਆਪਣੀ ਕਿਰਤ ਦੇ ਵਿੱਚੋਂ ਛਕਾਵਾਂਗਾ ਤੇ ਆਪਣੇ ਪਰਿਵਾਰ ਦੀ ਪਾਲਣਾ ਆਪਣੀ ਕਿਰਤ ਦੇ ਵਿੱਚੋਂ ਕਰਿਆ ਕਰਾਂਗਾ।
ਕਰਿਆ ਕਰਾਂਗਾ।
ਸਤਿਗੁਰੂ ਮਹਾਰਾਜ ਕਹਿਣ ਲੱਗੇ, ਭਾਈ ਉਸ ਵੇਲੇ ਤੇਰੇ ਹੱਥ ਸਫਲੇ ਹੋ ਜਾਣਗੇ ਤੇ ਤੇਰੇ ਤੋਂ ਆਪ ਮੰਗ ਕੇ ਅਸੀਂ ਜਲ ਛਕ ਲਵਾਂਗੇ, ਪਰ ਅੱਜ ਇਹ ਜਲ ਨਹੀਂ ਛਕਣਾ।
ਛਕ ਲਵਾਂਗੇ।
ਸਤਿਗੁਰੂ ਮਹਾਰਾਜ ਨੇ ਅੱਗੇ ਵਧਾ ਦਿੱਤੇ ਆਪਣੇ ਘੋੜੇ ਦੇ ਕਦਮ, ਅੱਗੇ ਤੋਰ ਲਿਆ ਘੋੜਾ ਤੇ ਸਤਿਗੁਰੂ ਮਹਾਰਾਜ ਚੱਲ ਪੈਂਦੇ ਨੇ।
ਮਹਾਰਾਜ ਨੇ ਵਧਾ ਦਿੱਤੇ ਚੱਲ ਪੈਂਦੇ ਨੇ,
ਅੱਗੇ ਟੁਰੇ ਜਾ ਰਹੇ ਨੇ ਸਤਿਗੁਰੂ ਮਹਾਰਾਜ ਤੇ ਇਹ ਨੌਜਵਾਨ ਪਿੱਛੇ ਖੜਾ ਹੱਥ ਵਿੱਚ ਛੰਨਾ ਫੜਿਆ ਹੋਇਆ ਹੈ ਪਾਣੀ ਵਾਲਾ ਤੇ ਸਤਿਗੁਰੂਆਂ ਨੂੰ ਜਾਂਦਿਆਂ ਹੋਇਆਂ ਵੇਖ ਰਿਹਾ ਹੈ।
ਵੇਖ ਰਿਹਾ ਹੈ।
ਅੱਖਾਂ ਦੇ ਵਿੱਚੋਂ ਪਰਲ ਪਰਲ ਹੰਝੂ ਵਗੀ ਜਾ ਰਹੇ ਨੇ ਤੇ ਜਾਰੋ ਜਾਰ ਰੋਈ ਜਾ ਰਿਹਾ ਹੈ। ਹੌਲੀ ਹੌਲੀ ਸਤਿਗੁਰੂ ਮਹਾਰਾਜ ਅੱਖਾਂ ਤੋਂ ਓਝਲ ਹੁੰਦੇ ਜਾ ਰਹੇ ਨੇ ਤੇ ਇਹ ਨੌਜਵਾਨ ਮਨ ਹੀ ਮਨ ਬੇਨਤੀਆਂ ਕਰ ਰਿਹਾ ਹੈ ਸਤਿਗੁਰਾਂ ਦੇ ਚਰਨਾਂ ਦੇ ਵਿੱਚ। ਕੀ ਕਹਿ ਰਿਹਾ ਹੈ, ਆਓ ਆਪਾਂ ਵੀ ਇੱਕ ਵਾਰ ਪੜ੍ਹ ਲਈਏ ਭਾਈ। ਜੇ ਤੂੰ ਹੋਇਆ ਏ ਦਿਆਲ ਬਾਜਾਂ ਵਾਲਿਆ, ਚਰਨਾਂ ਨਾ ਰੱਖੀਂ ਜੋੜ ਕੇ। ਜੇ ਤੂੰ ਹੋਇਆ ਏ ਦਿਆਲ ਬਾਜਾਂ ਵਾਲਿਆ, ਚਰਨਾਂ ਨਾ ਰੱਖੀਂ ਜੋੜ ਕੇ। ਜੇ ਤੂੰ ਹੋਇਆ ਏ ਦਿਆਲ ਬਾਜਾਂ ਵਾਲਿਆ, ਚਰਨਾਂ ਨਾ ਰੱਖੀਂ ਜੋੜ ਕੇ। ਜੇ ਤੂੰ ਹੋਇਆ ਏ ਦਿਆਲ ਬਾਜਾਂ ਵਾਲਿਆ, ਚਰਨਾਂ ਨਾ ਰੱਖੀਂ ਜੋੜ ਕੇ। ਚਰਨਾਂ ਨਾ ਰੱਖੀਂ ਜੋੜ ਕੇ। ਜੇ ਤੂੰ ਹੋਇਆ ਏ ਦਿਆਲ ਬਾਜਾਂ ਵਾਲਿਆ, ਚਰਨਾਂ ਨਾ ਰੱਖੀਂ ਜੋੜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।